ਕੇਕ ਕੱਟਾਂਗੇ। ਇਹ ਟਰੈਕਟਰ ਦੇ ਕੰਮ ਕਰਨ ਦੀ ਖੁਸ਼ੀ ਦੇ ਵਿੱਚ ਹੀ ਕੇਕ ਕੱਟਿਆ ਜਾ ਰਿਹਾ ਹੈ। ਮਹਿੰਦਰ, ਤੇਰੇ ਹੱਥੋਂ ਹੀ ਹੋਵੇ ਦੁੱਧ ਕੰਮ ਆ ਜਾ, ਫਿਰ ਆਪਾਂ ਦੋਨੇ ਹੀ ਸਹੀ ਸਕਦੇ ਹੋ।
ਨਾ ਨਾ ਬਾਈ, ਤੁਹਾਡੇ ਹੱਥੋਂ ਹੀ ਹੋਵੇ।
ਪਿੱਛੇ ਵੀ ਦਿਖਾ ਦਿਓ ਬਾਈਆਂ ਨੂੰ ਤੇ ਉਸ ਤੋਂ ਬਾਅਦ ਪਾਈਪਾਂ ਦਿਖਾ ਦਿਓ ਬਾਈਆਂ ਨੂੰ।
ਟਰੈਕਟਰ ਨੇ ਇੰਨਾ ਫਰਕ ਨਹੀਂ ਬਾਈ ਹਨਾ।
ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਅੱਜ Guru Nanak tractor workshop, Sangrur road, Dhanaula ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਆ ਜਿਹੜੀ ਇਹ ਟਰੈਕਟਰ ਉਨਾਹਠ ਗਿਆਰਾਂ ਬਾਈ ਪਾਤੜਾਂ ਵਾਲੇ ਦੇ ਨਾਂ ਆ ਤੇ ਬਾਈ ਜੀ ਨੇਗੇ। ਬਾਈ ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਧਨੌਲੇ ਦੇ ਵਿੱਚ। ਅੱਜ ਟਰੈਕਟਰ ਲੈ ਕੇ ਜਾ ਰਹੇ ਹਾਂ, ਵਧਾਈਆਂ ਤੁਹਾਨੂੰ।
Thank you
ਤੇ ਜਾਣ ਦੀ ਖੁਸ਼ੀ ਦੇ ਵਿੱਚ ਮਠਿਆਈ ਦਾ ਡੱਬਾ ਲਿਆਂਦਾ ਪਿਆ ਆਪਣੇ ਕੋਲੇ। ਤੇ ਕਿਸਾਨ ਭਰਾਵੋ, ਪਹਿਲਾਂ ਤੁਹਾਨੂੰ ਅਸੀਂ ਜਾਣਕਾਰੀ ਦੇ ਦਿੰਦੇ ਹਾਂ, ਪਰ ਬਾਈ ਤੋਂ ਆਪਾਂ ਲੈਣੇ ਜਾਣਕਾਰੀ ਵੀ ਆਪਾਂ ਇਹਦਾ ਇੱਕ ਤਾਂ ਇੰਜਨ ਦਾ ਕੰਮ ਕੀਤਾ ਹੈਗਾ, ਇੱਕ ਲਿਫਟ ਦਾ ਕੰਮ ਕੀਤਾ, ਇੱਕ ਬ੍ਰੇਕ ਆ ਤੇ ਬਾਕੀ ਦਾ ਮਗਰੋਂ ਗੇਅਰ ਦੀ ਸੈਟਿੰਗ ਕੀਤੀ ਆ ਸਾਰੀ। ਤੇ ਬਾਈ ਜੀ ਆਪਣੇ ਕੋਲੇ ਆਏ ਸੀ ਵੀ ਟਰੈਕਟਰ ਅਸੀਂ ਪਹਿਲਾਂ ਇੰਜਨ ਕਰਵਾਇਆ ਸੀ, ਸਾਡੀ ਸੈਟਿੰਗ ਨਹੀਂ ਆਈ, ਇੰਜਨ ਸੈੱਟ ਨਹੀਂ ਸੀਗਾ ਸਾਡਾ, ਤੇ ਵੀ ਸਾਡਾ ਇੰਜਨ ਕਰਕੇ ਦਿਓ। ਆਪਾਂ ਨੇ ਅੱਸੀ ਤੋਂ ਨੱਬੇ H P ਕਰਕੇ ਦਿੱਤਾ ਹੈਗਾ ਤੇ ਬਾਈ ਜੀ ਅੱਜ ਲੈ ਕੇ ਜਾ ਰਹੇ ਨੇ ਟਰੈਕਟਰ। ਤੇ ਹੁਣ ਗੱਲਬਾਤ ਕਰਦੇ ਆ ਬਾਈ ਜੀ, ਤੁਹਾਨੂੰ ਸਾਡੀ ਬਾਰੇ ਕਿੱਥੋਂ ਜਾਣਕਾਰੀ ਆਈ ਜਾਂ ਤੁਸੀਂ ਆਏ ਹੋ ਟਰੈਕਟਰ ਚਲਾ ਕੇ ਦੇਖਿਆ, ਤੁਹਾਨੂੰ ਕਿਵੇਂ ਲੱਗਿਆ? ਵਧੀਆ ਲੱਗਿਆ ਤੁਹਾਡਾ ਕੰਮ?
ਬਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਮੈਂ ਵੀਡੀਓ ਦੇਖੀ ਸੀਗੀ ਤੁਹਾਡੀ ਇੰਸਟਾਗ੍ਰਾਮ ਤੇ, ਉੱਥੋਂ ਦੇਖ ਕੇ ਮੈਂ ਤੁਹਾਡਾ ਫਿਰ ਨੰਬਰ ਲੈ ਕੇ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਆ ਬਈ, ਆਵਾਜ਼ ਦਾ ਵੀ ਬਹੁਤ ਫਰਕ ਆ, ਬਹੁਤ ਵਧੀਆ ਕੰਮ ਆ, ਸਾਫ ਸਫਾਈ ਵਾਲਾ ਕੰਮ ਆ, ਬਹੁਤ ਸੋਹਣਾ ਕੰਮ ਕਰਿਆ ਬਾਈ।
ਠੀਕ ਹੈ। ਤਸੱਲੀ ਹੈ ਜਾਣੀ ਕਿ ਪੂਰਾ?
ਪੂਰੀ ਪੂਰੀ ਬਾਈ, ਮਨ ਨੂੰ ਪੂਰੀ ਤਸੱਲੀ ਆ।
ਠੀਕ ਆ। ਕਿਸਾਨ ਭਰਾ, ਬਾਈ ਕਹਿੰਦਾ ਵੀ ਪੂਰੀ ਤਸੱਲੀ ਆ ਕੰਮ ਦੀ। ਜੇ ਕਿਸੇ ਹੋਰ ਕਿਸਾਨ ਕਿਸਾਨ ਭਰਾ ਨੇ ਕਰਾਉਣਾ ਹੁੰਦਾ, ਦਿੱਤੇ ਸਕਰੀਨ ਦੇ ਉੱਤੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਜਿਹੜੇ ਕਿਸਾਨ ਨੇ ਤਸੱਲੀ ਬਖਸ਼ ਕੰਮ ਕਰਾਉਣਾਗਾ, ਉਹ ਸਾਨੂੰ ਫੋਨ ਲਾ ਕੇ ਜਦੋਂ ਮਰਜ਼ੀ ਕਾਲ ਕਰੇ ਸਾਨੂੰ, ਜਦੋਂ ਮਰਜ਼ੀ ਸਾਡੇ ਨਾਲ ਗੱਲਬਾਤ ਕਰੇ। ਇਹ ਵਰਕਸ਼ਾਪ ਦੇ ਵਿੱਚ ਆਇਆ ਦਿਖਾ ਨਾ ਜੋਤ, ਇਹ ਵਰਕਸ਼ਾਪ ਦੇ ਵਿੱਚ ਮੇਨ ਕੰਮ ਜਿਹੜਾ ਜਾਣੀ ਕਿ ਵੀ ਫੁੱਲ ਸਫਾਈ ਦਾ ਤੇ ਤਕਨੀਕ ਦਾ ਕੰਮ ਹੈਗਾ। ਹੁਣ ਜੇ ਆਪਾਂ ਗੱਲ ਕਰੀਏ ਅਗਲੇ ਇੱਥੋਂ ਚੱਲੀਏ ਐਲਕਿੰਡਰ ਤੋਂ, ਤੁਸੀਂ ਪਹਿਲਾਂ ਐਲਕਿੰਡਰ ਦੀ ਸਫਾਈ ਤੇ ਕੰਪਨੀ ਦੇਖੋ ਤੇ ਕੁਆਲਿਟੀ ਸਾਰੀ ਚੈੱਕ ਕਰੋ। ਤੇ ਉਦੋਂ ਗਾਹਾਂ ਫਿਰ ਆਪਾਂ ਰੇਟ ਦੀ ਗੱਲ ਕਰੀਏ, ਰੇਟ ਆ ਜਿਹੜਾ ਇਹ ਪੰਜ ਪਲਾਈ ਦੇ ਵਿੱਚ ਲਾਇਆ ਆਪਾਂ ਨੇ, ਵਧੀਆ ਹੈਵੀ ਪਾਈਪਾਂ ਵਾਲਾ ਤੇ ਚੌੜੀਆਂ ਪਾਈਪਾਂ ਵਾਲਾ ਲਾਇਆਗਾ। ਲੋਕ ਕਹਿੰਦੇ ਸਾਡਾ ਟਰੈਕਟਰ ਗਰਮ ਹੁੰਦਾਗਾ, ਵਾਲ ਕੱਢ ਕੇ ਸਿੱਟ ਦੋ। ਆਪਾਂ ਵਾਲ ਇਹਦੇ ਪਾਉਂਦੇ ਹਮੇਸ਼ਾ ਹੀ, ਆਪਣੇ ਹਰੇਕ ਟਰੈਕਟਰ ਤੇ ਤੁਹਾਨੂੰ ਵਾਲ ਦਿਖੂਗਾ। ਬਾਕੀ ਦਾ ਉਸ ਤੋਂ ਬਾਅਦ ਤੁਸੀਂ ਇੰਜਣ ਦੀ ਜਿਹੜੀ ਤਾਹਾਂ ਤੋਂ ਆ ਗਈ ਫਿਟਿੰਗ, ਤੁਸੀਂ ਇਹ ਚੈੱਕ ਕਰ ਸਕਦੇ ਹੋ ਸਾਰੀ। ਤੇ ਪੰਪ ਬਾਰੇ ਤੁਹਾਨੂੰ ਜਾਣਕਾਰੀ ਪਈ ਹੋਈ ਆ ਵੀ ਆਪਾਂ ਪੰਪ ਹਰੇਕ ਦੇ ਨਵਾਂ ਲਾਉਣੇ ਹੀ ਲਾਉਣੇ ਆ ਪੱਕਾ ਹੀ। ਤੇ ਬਾਕੀ ਦੇ ਜਿਹੜਾ ਬਾਈ ਦੇ ਬੈਂਕ ਵਾਲ ਸੀਗੇ ਸਾਰੇ ਆਪਾਂ ਕੱਢੇ ਨੇਗੇ, ਕਿਤੋਂ ਵੀ ਪ੍ਰੋਬਲਮਾਂ ਸੀਗੀਆਂ, ਜਿਵੇਂ ਆਹ ਦੇਖ ਲਓ ਨਟ ਬੋਲਟ ਸਾਰੇ, ਆਹ ਪਾਈਪਾਂ ਪੂਪਾਂ ਸਾਰਿਆਂ ਦੇ ਸਪਰਿੰਗ ਵਗੈਰਾ, ਨਿੱਪਲ ਵਗੈਰਾ, ਜੇ ਮਗਰ ਦੇਖੋ ਸਾਰਾ ਇਸ ਤਰ੍ਹਾਂ ਵੀ ਆਪਾਂ ਨੇ ਇਹਦੀ ਪੂਰੀ ਸੈਟਿੰਗ ਕਰੀ ਹੈਗੀ। ਹਰ ਪੱਖੋਂ ਆਪਾਂ ਇਹਨੂੰ ਪੂਰਾ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਟਰੈਕਟਰ ਜਦੋਂ ਆਇਆ ਸੀ ਦੀ ਬਹੁਤ ਕੰਡੀਸ਼ਨ ਮਾੜੀ ਸੀਗੀ।
ਤੇ ਉਸ ਤੋਂ ਬਾਅਦ ਆਹ ਫਿਲਟਰ ਵਗੈਰਾ ਦੇਖ ਸਕਦੇ ਹੋ, ਆਹ ਪਾਈਪ, ਇਹ ਆਪਾਂ ਪਾਈਪਾਂ ਜਿਹੜੀਆਂ ਨਵੀਆਂ ਤਿਆਰ ਕਰਵਾਈਆਂ ਨੇ ਆਪਾਂ ਨੇ ਸਪੈਸ਼ਲੀ, ਅੱਗੇ ਬੈਂਡ ਕਰਕੇ ਪਾਉਂਦੇ ਸੀ ਸੈਲਫ। ਜੇ ਆ ਤੁਸੀਂ ਪੁਰਾਣੇ ਬ੍ਰੇਕਾਂ ਦੀ ਗੱਲ ਕਰੋ, ਆਪਾਂ ਨੂੰ ਤਾਂ ਚੱਲ ਦੋ ਸਾਲ ਤੋਂ ਬਾਅਦ ਬ੍ਰੇਕ ਕਰੇ ਨੇ ਇਹ। ਇਹ ਪੁਰਾਣੇ ਬ੍ਰੇਕ ਨੇ ਜਿਹੜੇ ਆਪਾਂ ਦੁਬਾਰੇ ਤਕਨੀਕ ਦੇ ਵਿੱਚ ਕਰੇ ਨੇ, ਬਾਈ ਨੂੰ ਕਰਕੇ ਦਿਖਾਇਆ ਸਾਰੇ। ਤੇ ਤੁਸੀਂ ਇਹਦੇ ਬਾਰੇ ਵੀ ਸਾਰੀ ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ, ਪਿੱਛੇ ਵੀ ਦਿਖਾ ਦਿਓ ਬਾਈਆਂ ਨੂੰ, ਤੇ ਉਸ ਤੋਂ ਬਾਅਦ ਪਾਈਪਾਂ ਦਿਖਾ ਦਿਓ ਬਾਈਆਂ ਨੂੰ। ਤੁਸੀਂ ਪਾਈਪਾਂ ਦੇਖ ਲਓ, ਕੁਆਲਿਟੀਦਾਰ ਬਣੀਆਂ ਹੋਈਆਂ ਪਾਈਪਾਂ ਨੇਗੀਆਂ। ਇਹ ਪਾਈਪਾਂ ਕਿੰਨੀਆਂ ਸ਼ਾਨਦਾਰ ਬਣਾਈਆਂ ਨੇਗੀਆਂ। ਤੇ ਲਾਲ ਸੀਟ ਵਗੈਰਾ ਤੋਂ ਬਾਈ ਨੂੰ ਬਦਲ ਕੇ ਦਿੱਤੀ ਹੈਗੀ। ਤੇ ਇੱਧਰ ਆਹ ਤੁਸੀਂ ਜਿਹੜੀਆਂ ਲਿੰਕਾਂ ਵਗੈਰਾ ਨੇ ਸਾਰੀਆਂ ਆਪਾਂ ਨਵੀਆਂ ਪਾਈਆਂ ਨੇ। ਉਹਦਾ ਹੁਣ ਕਵੇਲਾ ਗਿਆ, ਜਿੰਨਾ ਕੁ ਦੇਖਦਾ ਤੁਸੀਂ ਦੇਖ ਸਕਦੇ ਹੋਗੇ। ਲਿੰਕਾਂ, ਟਾਪ ਲਿੰਕਾਂ ਵਗੈਰਾ ਥੱਲੋਂ ਜੁੱਤੀ ਲੱਪੇ ਤੋਂ ਲੈ ਕੇ ਆਪਾਂ ਜੜਾਂ ਚੋਂ ਕੰਮ ਕਰਕੇ ਲਿਆਏ ਆ, ਪੂਰਾ ਸਫਾਈ ਦੇ ਨਾਲ ਸਾਰਾ ਤਕਨੀਕ ਦੇ ਵਿੱਚ ਸਾਰਾ ਕੰਮ ਕੀਤਾ ਆਪਾਂ ਨੇ। ਤੁਸੀਂ ਟਰੈਕਟਰ ਦੇ ਆਲੇ ਦੁਆਲੇ ਘੁੰਮ ਕੇ ਦੇਖ ਸਕਦੇ ਹੋਗੇ। ਤੇ ਟਰੈਕਟਰ ਤੁਰਨਾ, ਇਹਦਾ ਲਾਈਟਾਂ ਵਗੈਰਾ ਥੋੜਾ ਥੋੜਾ ਕੰਮ ਰਹਿੰਦਾ। ਆਪਾਂ ਲਾਈਟਾਂ ਲੂਟਾਂ ਦਾ ਕੰਮ ਨਿਬੜ ਗਿਆ ਜਦੋਂ ਮੇਰਾ ਹੋ ਸਕਦਾ ਬਾਈ ਨੂੰ ਅੱਜ ਦੀ ਰਾਤ ਆਪਾਂ ਰੱਖ ਲਈਏ ਘਰੇ, ਆਪਣੇ ਨਾਲ ਹੀ ਹੋਵੇ ਅੱਜ ਦੀ ਰਾਤ ਇਹ। ਤੇ ਟਰੈਕਟਰ ਸਾਰਾ ਤੁਸੀਂ ਚੈੱਕ ਕਰ ਹੀ ਚੁੱਕੇ ਹੋਗੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜਰੂਰ ਦੱਸਿਓ ਵੀ ਸਾਡਾ ਕੀਤਾ ਹੋਇਆ ਕੰਮ ਤੁਹਾਡੇ ਪਸੰਦ ਆਇਆ ਜਾਂ ਸਾਡੀ ਕੋਈ ਘਾਟ ਆ ਤੁਹਾਨੂੰ। ਅਸੀਂ ਤੁਹਾਡੇ ਕਮੈਂਟਾਂ ਦੀ ਉਡੀਕ ਰੱਖਦੇ ਆਂਗੇ, ਤੁਹਾਡੇ ਸਵਾਲਾਂ ਦੀ ਉਡੀਕ ਰੱਖਦੇ ਆਂਗੇ। ਸਾਨੂੰ ਜਿਹੋ ਜਿਹਾ ਵੀ ਤੁਹਾਡੇ ਕੋਲੇ ਕੋਈ ਸਵਾਲ ਹੁੰਦਾ ਦੱਸਿਆ ਕਰੋ, ਅਸੀਂ ਕਦੇ ਵੀ ਤੁਹਾਡੇ ਸਵਾਲ ਦਾ ਗੁੱਸਾ ਨਹੀਂ ਕਰਾਂਗੇ। ਜੇ ਜਿਹੋ ਜਿਹਾ ਹੋਊਗਾ ਉਹਨੂੰ ਸਿਰ ਮੱਥੇ ਮੰਨਾਂਗੇ। ਤੇ ਕਿਸੇ ਵੀ ਕਿਸਾਨ ਵੀਰ ਨੇ ਕੰਮ ਕਰਾਉਣਾਗਾ ਇੰਜਣ ਨੂੰ ਲੈ ਕੇ, ਇੰਜਣ, ਡਿਸਕ ਬ੍ਰੇਕ ਜਾਂ ਆਪਾਂ ਨੇ ਕਲੱਚ ਦਾ ਕੰਮ ਕਰਾਉਣਾ, ਇਸ ਤੋਂ ਬਾਅਦ ਆਈਪੀਟੀਓ ਕਲੱਚ ਲੈ ਕੇ ਆ ਰਹੇ ਹਾਂ ਆਪਾਂ ਅਗਲੇ ਟਰੈਕਟਰ ਦੇ ਵਿੱਚ। ਤੁਹਾਨੂੰ ਚੀਕੇ ਵਾਲੇ ਟਰੈਕਟਰ ਦੇ ਵਿੱਚ ਦਿਖਾਵਾਂਗੇ ਆਈਪੀਟੀਓ ਕਲੱਚ। ਤੇ ਕੋਈ ਵੀ ਤੁਸੀਂ ਪਾਵਰ ਕਟਾਈ ਦਾ ਕੰਮ ਕਰਾਉਣਾ ਜਾਂ ਲਿਫਟ ਦਾ ਕੰਮ ਕਰਾਉਣਾ, ਨਾਟ ਕਰਨ ਨੂੰ ਲੈ ਕੇ ਕੋਈ ਵੀ ਕੰਮ ਕਰਾਉਣਾ, ਜਰੂਰ ਆਪਣੇ ਨਾਲ ਸੰਪਰਕ ਕਰਿਓ। ਆਪਾਂ ਤੁਹਾਡਾ ਸਵਾਗਤ ਕਰਾਂਗੇ, ਜੀ ਆਇਆਂ ਕਹਾਂਗੇ। ਤੇ ਮੈਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੇ ਇਹਦਾ ਤੁਹਾਨੂੰ ਪਤਾ ਹੀ ਹੈ ਵੀ ਕੰਮ ਕੀਤਾ ਕਾਫੀ ਟਾਈਮ ਤੋਂ ਵਰਕਸ਼ਾਪ ਦੇ ਵਿੱਚ ਹੈਗਾ। ਅੱਜ ਬਾਈ ਆਇਆ ਸੀ, ਟਰੈਕਟਰ ਨੂੰ ਦੇਖ ਕੇ ਇਹਨੂੰ ਇੰਨੀ ਕੁ ਖੁਸ਼ੀ ਹੋਈ ਵੀ ਟਰੈਕਟਰ ਦੀ ਆਵਾਜ਼ ਇੰਨੀ ਪਿਆਰੀ ਬਣ ਗਈ, ਇੰਨਾ ਵਧੀਆ ਟਰੈਕਟਰ ਬਣ ਗਿਆ। ਬਾਈ ਕੇਕ ਲੈ ਕੇ ਆਇਆ ਹੈਗਾ। ਪਹਿਲਾਂ ਇਹ ਕੰਮ ਕੀਤੀ ਜਾਵੇ। ਤੇ ਇਸ ਖੁਸ਼ੀ ਦੇ ਵਿੱਚ ਕੇਕ ਕੱਟਿਆ ਜੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।